ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦੇ ਪਹਿਲੇ ਭਾਗ ਮੋਹਨ ਕੁਮਾਰ ਦੀ ਗੁਪਤ ਜ਼ਿੰਦਗੀ ਦਾ ਅਗਲਾ ਅੰਕ ਦੋ, ਧੰਨੋ। ਐਤਵਾਰ ਆਉਣ ਵਿੱਚ ਅਜੇ ਚਾਰ ਦਿਨ ਹੋਰ ਰਹਿੰਦੇ ਸਨ। ਬਹੁਤੀਆਂ ਅਖਬਾਰਾਂ ਵਿੱਚ ਐਤਵਾਰ ਵਾਲੇ ਦਿਨ ਹੀ ਵਿਆਹ ਦੇ ਇਸ਼ਤਿਹਾਰ ਛਪਦੇ ਸਨ। ਇਸ ਤੋਂ ਬਾਅਦ ਹਫ਼ਤਾ ਜਾਂ ਦਸ ਦਿਨ ਹੋਰ ਲੱਗਣਗੇ ਜਦੋਂ ਕੋਈ ਜਣਾ ਇਸ ਦਾ ਜਵਾਬ ਦੇਵੇਗਾ। ਫਿਰ ਵੀ ਮੋਹਨ ਅਖਬਾਰਾਂ ਦੇ ਇਸ਼ਤਿਹਾਰਾਂ ਵਾਲੇ ਇਹਨਾਂ ਪੰਨਿਆਂ ਉੱਤੇ ਹਰ ਰੋਜ਼ ਹੀ ਧਿਆਨ ਨਾਲ ਝਾਤੀ ਮਾਰਦਾ ਸੀ। ਉਹ ਦੇਖਣਾ ਚਾਹੁੰਦਾ ਸੀ ਕਿ ਕਿਤੇ ਕੋਈ ਅਖਬਾਰ ਹਫ਼ਤੇ ਦੇ ਦਿਨ ਦੌਰਾਨ ਵਿਆਹ ਲਈ ਇਸ਼ਤਿਹਾਰ ਨਹੀਂ ਛਾਪਦਾ। ਜਦੋਂ ਖਾਣੇ ਤੋਂ ਬਾਅਦ ਹਵਾਨਾ ਯਾਨੀ ਰੋਮੀਓ ਐਂਡ ਜੂਲੀਅਟ ਡੇਢ ਸੌ ਰੁਪਏ ਵਾਲਾ ਸਿਗਾਰ ਪੀਣ ਲੱਗਾ ਤਾਂ ਸਫਾਈ ਕਰਨ ਵਾਲੀ ਔਰਤ ਆਪਣਾ ਝਾੜੂ, ਫਿਨਾਈਲ ਵਾਲੀ ਪਾਣੀ ਦੀ ਬਾਲਟੀ ਤੇ ਪੋਚਾ ਲੈ ਕੇ ਆਣ ਪਹੁੰਚੀ। ਉਹ ਉਸ ਨੂੰ ਪੁੱਛਣ ਲੱਗੀ ਕਿ ਉਹ ਫਰਸ਼ ਉੱਤੇ ਪੋਚਾ ਮਾਰ ਦੇਵੇ ਕਿ ਨਾ। ਇਸ ਤੋਂ ਪਹਿਲਾਂ ਉਹ ਸੋਨੂ ਨੂੰ ਪੁੱਛਿਆ ਕਰਦੀ ਸੀ ਕਿ ਕਿਹੜੇ ਕਮਰੇ ਵਿੱਚ ਪਹਿਲਾਂ ਪੋਚਾ ਮਾਰੇ। ਉਹਨਾਂ ਦੇ ਸੌਣ ਵਾਲੇ ਕਮਰੇ, ਬੱਚਿਆਂ ਦੇ ਕਮਰੇ ਤੇ ਨਹਾਉਣ ਵਾਲੇ ਕਮਰਿਆਂ ਵਿੱਚ ਸਭ ਤੋਂ ਪਹਿਲਾਂ ਪੋਚੇ ਮਾਰੇ ਜਾਂਦੇ ਸਨ। ਬੈਠਕ ਅਤੇ ਖਾਣ ਵਾਲੇ ਕਮਰੇ ਬਾਅਦ ਵਿੱਚ ਸਾਫ਼ ਕੀਤੇ ਜਾਂਦੇ ਸਨ। ਉਸ ਵੱਲ ਵੇਖੇ ਬਿਨਾਂ ਮੋਹਨ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਜਦੋਂ ਉਹ ਪੈਰਾਂ ਭਾਰ ਬੈਠੀ ਫਿਨਾਈਲ ਵਾਲੇ ਪਾਣੀ ਵਿੱਚ ਡੁੱਬਾ ਪੋਚਾ ਫਰਸ਼ ਉੱਤੇ ਰਗੜ ਰਹੀ ਸੀ ਤਾਂ ਮੋਹਨ ਨੇ ਵੇਖਿਆ ਕਿ ਉਸ ਦਾ ਪਿੱਛਾ ਕਾਫੀ ਭਾਰੀ ਸੀ। ਉਹ ਉਸ ਦੇ ਭਾਰੀ ਪਿੱਛੇ ਤੋਂ ਨਜ਼ਰਾਂ ਨਹੀਂ ਸੀ ਹਟਾ ਪਾ ਰਿਹਾ। ਇਸ ਤੋਂ ਪਹਿਲਾਂ ਉਹਨੇ ਕਦੇ ਉਹਦੇ ਵੱਲ ਨਹੀਂ ਸੀ ਵੇਖਿਆ ਤੇ ਨਾ ਹੀ ਉਸ ਦਾ ਨਾਂ ਜਾਣਦਾ ਸੀ। ਇਸ ਲਈ ਕਿ ਉਹ ਇੱਕ ਜਮਾਂਦਾਰਨੀ ਸੀ। ਉਹ ਅਕਸਰ ਹੀ ਆਪਣੇ ਨਾਲ ਆਪਣੇ ਤਿੰਨ ਬੱਚਿਆਂ ਨੂੰ ਲੈ ਆਉਂਦੀ ਸੀ। ਉਹਨੇ ਕਈ ਵਾਰ ਵੇਖਿਆ ਸੀ ਕਿ ਜਦੋਂ ਮਾਂ ਮਕਾਨ ਦੇ ਅੰਦਰ ਕੰਮ ਕਰ ਰਹੀ ਹੁੰਦੀ ਤਾਂ ਬੱਚੇ ਬਾਹਰ ਬਾਗ ਵਿੱਚ ਖੇਡਦੇ ਰਹਿੰਦੇ। ਜਮਾਂਦਾਰਨੀ ਖੜ੍ਹੀ ਹੋਈ ਤਾਂ ਉਹਨੇ ਆਪਣਾ ਮੂੰਹ ਉਸ ਵੱਲ ਘੁਮਾਇਆ ਅਤੇ ਆਪਣੇ ਮੱਥੇ ਤੇ ਆਈ ਵਾਲਾਂ ਦੀ ਲਿੱਟ ਪਿੱਛੇ ਹਟਾਈ। ਮੋਹਨ ਨੇ ਵੇਖਿਆ ਕਿ ਉਸ ਦੀਆਂ ਛਾਤੀਆਂ ਵੀ ਕਾਫੀ ਭਾਰੀਆਂ ਹਨ ਤੇ ਕਮਰ ਕਾਫੀ ਪਤਲੀ ਸੀ। ਭਾਵੇਂ ਉਹ ਰੰਗ ਦੀ ਕਾਲੀ ਸੀ, ਫਿਰ ਵੀ ਕਾਫੀ ਦਿਲਕਸ਼ ਸੀ। ਉਹ ਫਿਰ ਪੈਰਾਂ ਭਾਰ ਬੈਠ ਗਈ ਤੇ ਕਮਰੇ ਦੇ ਦੂਜੇ ਹਿੱਸੇ ਵਿੱਚ ਪੋਚਾ ਮਾਰਨ ਲੱਗ ਗਈ। ਮੋਹਨ ਮੁੜ ਅਖਬਾਰ ਪੜ੍ਹਨ ਲੱਗਾ। ਉਹਨੂੰ ਭਾਰਤ ਵਿੱਚ ਆਪਣੇ ਕਾਲਜ ਦੇ ਦਿਨਾਂ ਦੀ ਯਾਦ ਆਈ। ਇੱਕ ਮੁੰਡੇ ਨੇ ਉਹਨੂੰ ਦੱਸਿਆ ਸੀ ਕਿ ਜਮਾਂਦਾਰਨੀਆਂ ਪਿਆਰ ਕਰਨ ਦੇ ਮਾਮਲੇ ਵਿੱਚ ਸਭ ਤੋਂ ਬਿਹਤਰ ਹੁੰਦੀਆਂ ਹਨ। ਉਹ ਬਿੰਦਾਸ, ਜੋਸ਼ ਵਾਲੀਆਂ ਤੇ ਗਰਮ ਹੁੰਦੀਆਂ ਹਨ। ਇਹ ਵੀ ਕਿਹਾ ਜਾਂਦਾ ਹੈ ਕਿ ਅੱਖਾਂ ਦੁਖਣੀਆਂ ਆਉਣ ਉੱਤੇ ਜਮਾਂਦਾਰਨੀ ਨਾਲ ਸਹਿਵਾਸ ਕਰਨ ਉੱਤੇ ਇਹ ਠੀਕ ਹੋ ਜਾਂਦੀਆਂ ਹਨ। ਮੋਹਨ ਨੂੰ ਅੱਖਾਂ ਦੀ ਕੋਈ ਤਕਲੀਫ ਨਹੀਂ ਸੀ, ਪਰ ਉਹਨੇ ਇਹ ਗੱਲ ਨੋਟ ਕੀਤੀ ਸੀ ਕਿ ਜਿਨ੍ਹਾਂ ਔਰਤਾਂ ਨੂੰ ਅਛੂਤ ਕਿਹਾ ਜਾਂਦਾ ਹੈ, ਉਹ ਸਾਰੀਆਂ ਦੀਆਂ ਸਾਰੀਆਂ ਹੀ ਐਸੀਆਂ ਸਨ ਜਿਨ੍ਹਾਂ ਨੂੰ ਛੂਹਿਆ ਜਾਣਾ ਚਾਹੀਦਾ ਹੈ। ਇਹ ਸੋਚਣਾ ਕਿ ਘਰ ਵਿੱਚ ਕੰਮ ਕਰਨ ਵਾਲੀ ਔਰਤ ਬਾਰੇ ਕੀ ਵਿਚਾਰ ਹੈ, ਜਦੋਂ ਬਾਕੀ ਦੇ ਨੌਕਰ ਆਪੋ ਆਪਣੇ ਕਮਰੇ ਵਿੱਚ ਹੋਣ ਜਾਂ ਬਾਜ਼ਾਰ ਗਏ ਹੋਣ, ਉਦੋਂ ਇਸ ਨੂੰ ਆਪਣੇ ਬੈੱਡਰੂਮ ਵਿੱਚ ਆਉਣ ਲਈ ਪ੍ਰੇਰਨ ਲਈ ਕੀ ਕਰੇਗਾ? ਉਹ ਉਸ ਦੀ ਤਨਖਾਹ ਦੁੱਗਣੀ ਕਰ ਦੇਵੇਗਾ ਅਤੇ ਉਹਦੇ ਬੱਚਿਆਂ ਨੂੰ ਖਿਡੌਣੇ ਤੇ ਮਠਾਈਆਂ ਦੇਵੇਗਾ। ਮਾਲਕਾਂ ਤੇ ਨੌਕਰਾਂ ਵਿਚਾਲੇ ਇਸ ਤਰ੍ਹਾਂ ਦੇ ਸਬੰਧ ਕੋਈ ਨਿਵੇਕਲੀ ਗੱਲ ਨਹੀਂ ਸੀ। ਛੋਟੇ-ਮੋਟੇ ਕੰਮ ਕਰਨ ਵਾਲੀਆਂ ਗਰੀਬ ਔਰਤਾਂ ਹਮੇਸ਼ਾ ਹੀ ਆਮਦਨ ਵਿੱਚ ਵਾਧਾ ਕਰਨ ਲਈ ਇਸ ਤਰ੍ਹਾਂ ਦੇ ਸਬੰਧਾਂ ਲਈ ਤਿਆਰ ਰਹਿੰਦੀਆਂ ਸਨ ਅਤੇ ਉਹਨਾਂ ਦੇ ਪਤੀ ਉਹਨਾਂ ਦੇ ਸਬੰਧਾਂ ਬਾਰੇ ਉਨੀ ਦੇਰ ਤੱਕ ਬਹੁਤੀ ਚਿੰਤਾ ਨਹੀਂ ਸੀ ਕਰਦੇ ਜਿੰਨੀ ਦੇਰ ਤੱਕ ਉਹਨਾਂ ਨੂੰ ਪੈਸਾ ਮਿਲਦਾ ਰਹਿੰਦਾ ਸੀ। ਅਜਿਹੇ ਕੇਸਾਂ ਵਿੱਚ ਨਾ ਤਾਂ ਔਰਤ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੁੰਦੀ ਸੀ ਤੇ ਨਾ ਹੀ ਤੋਹਫੇ ਦੇਣ ਦੀ, ਨਾ ਹੀ ਉਹਨਾਂ ਨੂੰ ਪਾਰਟੀਆਂ ਵਿੱਚ ਲਿਜਾਣ ਦੀ ਜ਼ਰੂਰਤ ਸੀ। ਇਸ ਤੋਂ ਬਿਨਾਂ ਇੱਕ ਹੋਰ ਵੀ ਲਾਭ ਸੀ, ਇਹ ਸੀ ਆਪਣੀ ਮਰਜ਼ੀ ਨਾਲ ਸਹਿਵਾਸ।
ਮੋਹਨ ਨੇ ਫੈਸਲਾ ਕੀਤਾ ਕਿ ਜੇ ਬਾਕੀ ਦੇ ਮੁਹਾਜ਼ਾਂ ਉੱਤੇ ਅਸਫਲ ਹੋ ਜਾਵੇ ਤਾਂ ਇਸ ਜਮਾਂਦਾਰਨੀ ਨੂੰ ਧਿਆਨ ਵਿੱਚ ਰੱਖੇਗਾ। ਭਾਵੇਂ ਉਹ ਉਸ ਦੀ ਬੌਧਿਕ ਸਾਥਣ ਨਾ ਵੀ ਬਣੇ ਤਾਂ ਵੀ ਉਹ ਉਸ ਦੀ ਸਭ ਤੋਂ ਅਹਿਮ ਸਮੱਸਿਆ ਜ਼ਰੂਰ ਹੱਲ ਕਰ ਦੇਵੇਗੀ। ਅਗਲੀ ਸਵੇਰ ਜਦੋਂ ਜਮਾਂਦਾਰਨੀ ਪੋਚੇ ਮਾਰਨ ਆਈ ਤਾਂ ਉਸਨੇ ਉਹਦੇ ਨਾਲ ਪਹਿਲੀ ਵਾਰੀ ਗੱਲ ਕੀਤੀ। ਉਹ ਆਪਣੀ ਸਲਵਾਰ ਦਾ ਪੋਚਾ ਚੁੱਕ ਕੇ ਪੋਚਾ ਮਾਰਨ ਲਈ ਫਰਸ਼ ਉੱਤੇ ਬੈਠੀ ਤਾਂ ਪੁੱਛਣ ਲੱਗਾ, ਤੇਰਾ ਨਾਂ ਕੀ ਹੈ? ਧੰਨੋ। ਜਦੋਂ ਉਹਨੇ ਇਹ ਜਵਾਬ ਦਿੱਤਾ ਤਾਂ ਉਹਨੇ ਮੂੰਹ ਚੁੱਕ ਕੇ ਉੱਪਰ ਨਹੀਂ ਵੇਖਿਆ। ਫਿਰ ਵੀ ਸਾਫ਼ ਲੱਗਦਾ ਸੀ ਕਿ ਉਹ ਹੋਰ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਹੈ। ਤੇਰਾ ਪਤੀ ਕੀ ਕਰਦਾ ਹੈ? ਸਾਹਿਬ, ਉਹ ਮਿਊਨਿਸਪੈਲਿਟੀ ਵਿੱਚ ਜਮਾਂਦਾਰ ਹੈ। ਉਹ ਕਿੰਨੇ ਪੈਸੇ ਕਮਾ ਲੈਂਦਾ ਹੈ? ਇੱਕ ਹਜ਼ਾਰ ਰੁਪਇਆ ਮਹੀਨਾ। ਸਾਡੇ ਤਿੰਨ ਬੱਚੇ ਹਨ। ਮੇਰੀ ਕਮਾਈ ਨਾਲ ਵੀ ਉਹਨਾਂ ਦਾ ਰੋਟੀ ਪਾਣੀ ਤੇ ਕੱਪੜਿਆਂ ਦਾ ਨਹੀਂ ਸਰਦਾ। ਮੇਰਾ ਪਤੀ ਸ਼ਰਾਬੀ ਹੈ ਤੇ ਬਹੁਤ ਸਾਰਾ ਪੈਸਾ ਸ਼ਰਾਬ ਉੱਤੇ ਬਰਬਾਦ ਕਰ ਦਿੰਦਾ ਹੈ। ਮੋਹਨ ਨੂੰ ਇਹ ਪਤਾ ਨਹੀਂ ਸੀ ਕਿ ਜਮਾਂਦਾਰਨੀ ਨੂੰ ਕਿੰਨੇ ਪੈਸੇ ਦਿੱਤੇ ਜਾਂਦੇ ਹਨ। ਉਹਦੀ ਤਨਖਾਹ ਉਹਦੇ ਦਫ਼ਤਰ ਵੱਲੋਂ ਹੀ ਉਸੇ ਤਰ੍ਹਾਂ ਦਿੱਤੀ ਜਾਂਦੀ ਸੀ ਜਿਸ ਤਰ੍ਹਾਂ ਹੋਰ ਨੌਕਰਾਂ ਦੀ ਦਿੱਤੀ ਜਾਂਦੀ ਸੀ ਅਤੇ ਇਹ ਸਾਰੇ ਪੈਸੇ ਇਕੱਠੇ ਕਰਕੇ ਜ਼ਰੂਰੀ ਘਰੇਲੂ ਖਰਚਿਆਂ ਵਿੱਚ ਸ਼ਾਮਲ ਕਰ ਦਿੱਤੇ ਜਾਂਦੇ ਸਨ। ਉਹ ਤਾਂ ਹਰ ਮਹੀਨੇ ਸਿਰਫ ਚੈੱਕ ਉੱਤੇ ਦਸਤਖਤ ਹੀ ਕਰਦਾ ਸੀ। ਜੇ ਉਹਨੇ ਇਸ ਨੂੰ ਹੋਰ ਪੈਸੇ ਦੇਣੇ ਸਨ ਤਾਂ ਇਹ ਨਗਦ ਵੀ ਦਿੱਤੇ ਜਾ ਸਕਦੇ ਸਨ। ਉਹਨੇ ਆਪਣੇ ਪਰਸ ਵਿੱਚੋਂ ਸੌ ਰੁਪਏ ਦਾ ਨੋਟ ਕੱਢਿਆ ਤੇ ਉਹਦੇ ਵੱਲ ਵਧਾਇਆ। ਇਹ ਲੈ ਲੈ, ਇਹ ਤੇਰੇ ਬੱਚਿਆਂ ਲਈ ਹੈ। ਉਸ ਔਰਤ ਨੇ ਨੋਟ ਫੜ ਲਿਆ, ਆਪਣੇ ਮੱਥੇ ਨੂੰ ਛੁਆਇਆ ਅਤੇ ਆਪਣੀ ਅੰਗੀ ਵਿੱਚ ਰੱਖ ਲਿਆ। ਉਹਨੇ ਸਿੱਧਾ ਹੀ ਪੁੱਛ ਲਿਆ ਕਿ ਮੇਮ ਸਾਹਿਬ ਹੁਣ ਘਰ ਨਹੀਂ ਆਏਗੀ? ਉਹ ਸਮਾਨ ਅਤੇ ਬੱਚੇ ਆਪਣੇ ਨਾਲ ਲੈ ਗਈ ਹੈ? ਮੋਹਨ ਉਹਦੀ ਇਸ ਦਲੇਰੀ ਉੱਤੇ ਹੈਰਾਨ ਰਹਿ ਗਿਆ। ਮਜ਼ਦੂਰ ਜਮਾਤ ਦੇ ਲੋਕ ਇਸ਼ਾਰਿਆਂ ਵਿੱਚ ਗੱਲ ਕਰਨ ਵਿੱਚ ਯਕੀਨ ਨਹੀਂ ਰੱਖਦੇ। ਉਹ ਸਾਰੀ ਗੱਲ ਸਿੱਧੀ ਅਤੇ ਮੂੰਹ ਤੇ ਕਰਦੇ ਹਨ। ਉਹਨੇ ਉਸ ਨੂੰ ਝਾੜਿਆ, ਆਪਣਾ ਕੰਮ ਕਰੀ ਜਾ। ਜਿਨ੍ਹਾਂ ਲੋਕਾਂ ਦੀ ਸ਼ਾਦੀ ਜਾਂ ਲੰਮੇ ਸਮੇਂ ਦੇ ਰਿਸ਼ਤੇ ਖਤਮ ਹੋ ਗਏ ਹੋਣ, ਉਹਨਾਂ ਦੇ ਪਹਿਲੇ ਦਿਨ, ਹਫ਼ਤੇ ਤੇ ਮਹੀਨੇ ਸਭ ਤੋਂ ਵੱਧ ਤਕਲੀਫਦੇਹ ਹੁੰਦੇ ਹਨ। ਨਾ ਸਿਰਫ ਉਹਨਾਂ ਨੂੰ ਆਪਣੇ ਆਪ ਨਾਲ, ਆਪਣੇ ਮਾਪਿਆਂ, ਸਹੁਰਿਆਂ, ਭਰਾਵਾਂ ਅਤੇ ਭੈਣਾਂ ਨਾਲ ਹੀ ਆਪਣੇ ਸਬੰਧਾਂ ਨੂੰ ਨਵੇਂ ਸਿਰੇ ਤੋਂ ਵਿਚਾਰਨਾ ਪੈਂਦਾ, ਸਗੋਂ ਆਪਣੇ ਦੋਸਤਾਂ ਦੇ ਸਵਾਲਾਂ ਦੇ ਜਵਾਬ ਵੀ ਦੇਣੇ ਹੁੰਦੇ ਹਨ। ਗਲਤੀ ਕਿੱਥੇ ਹੋਈ? ਕੀ ਤੁਹਾਡੀ ਸੈਕਸ ਜ਼ਿੰਦਗੀ ਖੁਸ਼ੀਆਂ ਭਰਪੂਰ ਸੀ? ਕੀ ਉਹ ਤੇਰੀ ਤਾਕਤ ਨਾਲੋਂ ਵੱਧ ਚਾਹੁੰਦੀ ਸੀ? ਕੀ ਕੋਈ ਤੀਜੀ ਧਿਰ ਵੀ ਸ਼ਾਮਲ ਸੀ? ਉਹਨਾਂ ਔਰਤਾਂ ਦਾ ਕੀ ਬਣਿਆ ਜਿਨ੍ਹਾਂ ਨੂੰ ਤੇਰੀ ਪਤਨੀ ਇਸ ਲਈ ਨਫ਼ਰਤ ਕਰਦੀ ਸੀ ਕਿਉਂਕਿ ਤੂੰ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰਦਾ ਸੀ? ਅਤੇ ਉਸ ਬੰਦੇ ਦਾ ਕੀ ਬਣਿਆ ਜਿਹੜਾ ਸਦਾ ਤੇਰੀ ਪਤਨੀ ਵੱਲ ਲਲਚਾਈਆਂ ਨਜ਼ਰਾਂ ਨਾਲ ਵੇਖਿਆ ਕਰਦਾ ਸੀ? ਇਸ ਤਰ੍ਹਾਂ ਦੇ ਬੰਦਿਆਂ ਨੂੰ ਨਾ ਤਾਂ ਨਜ਼ਰ ਅੰਦਾਜ਼ ਕੀਤਾ ਜਾ ਸਕਦਾ, ਨਾ ਝਿੜਕਿਆ ਜਾ ਸਕਦਾ ਤੇ ਨਾ ਹੀ ਇਹ ਕਿਹਾ ਜਾ ਸਕਦਾ ਕਿ ਉਹ ਆਪਣੇ ਕੰਮ ਨਾਲ ਮਤਲਬ ਰੱਖਣ। ਤੁਹਾਨੂੰ ਉਹਨਾਂ ਦੀਆਂ ਗੱਲਾਂ ਦਾ ਓਨੀ ਦੇਰ ਤੱਕ ਜਵਾਬ ਦੇਣਾ ਹੀ ਪੈਂਦਾ ਜਦੋਂ ਤੱਕ ਉਹ ਇਹ ਨਾ ਸਮਝਣ ਲੱਗ ਪੈਣ ਕਿ ਉਹਨਾਂ ਨੂੰ ਤੁਹਾਡੀ ਸ਼ਾਦੀ ਬਾਰੇ ਸਭ ਕੁਝ ਪਤਾ ਲੱਗ ਗਿਆ ਅਤੇ ਇਹ ਵੀ ਪਤਾ ਲੱਗ ਗਿਆ ਕਿ ਇਹ ਕਿਉਂ ਟੁੱਟੀ ਹੈ। ਇਸ ਤੋਂ ਬਾਅਦ ਉਹਨਾਂ ਦੀ ਤੁਹਾਡੀ ਜ਼ਿੰਦਗੀ ਵਿੱਚ ਦਿਲਚਸਪੀ ਖਤਮ ਹੋ ਜਾਂਦੀ ਹੈ। ਮੋਹਨ ਕੁਝ ਦੇਰ ਸੋਚਦਾ ਰਿਹਾ ਕਿ ਉਹ ਕੁਝ ਦਿਨਾਂ ਲਈ ਦਿੱਲੀ ਤੋਂ ਬਾਹਰ ਚਲਾ ਜਾਵੇਗਾ। ਫਿਰ ਉਹਨੇ ਇਹ ਵਿਚਾਰ ਤਿਆਗ ਦਿੱਤਾ, ਇਸ ਨਾਲ ਤਾਂ ਸਗੋਂ ਚੁਗਲੀਆਂ ਕਰਨ ਵਾਲੇ ਲੋਕਾਂ ਨੂੰ ਹੋਰ ਮੌਕਾ ਮਿਲੇਗਾ ਤੇ ਜਦੋਂ ਉਹ ਵਾਪਸ ਪਰਤੇਗਾ ਤਾਂ ਉਹ ਹੋਰ ਕਈ ਕੁਝ ਵੀ ਜਾਣਨਾ ਚਾਹੁਣਗੇ। ਉਹ ਆਪਣੇ ਦਫ਼ਤਰ, ਕਲੱਬ ਅਤੇ ਘਰ ਦਾ ਰੋਜ਼ਮੱਰਾ ਕੰਮ ਉਵੇਂ ਹੀ ਕਰਦਾ ਰਹੇਗਾ ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ। ਖਬਰੇ ਕੁਝ ਦਿਨ ਕਲੱਬ ਜਾਣਾ ਬੰਦ ਹੀ ਕਰ ਦੇਵੇ ਤੇ ਆਪਣੀਆਂ ਸ਼ਾਮਾਂ ਘਰ ਵਿੱਚ ਬੈਠ ਕੇ ਹੀ ਬਿਤਾਵੇ, ਸਕਾਚ ਪੀਵੇ, ਸੰਗੀਤ ਸੁਣੇ ਤੇ ਟੈਲੀਵਿਜ਼ਨ ਵੇਖੇ।
ਮੋਹਨ ਨੂੰ ਛੇਤੀ ਹੀ ਮਹਿਸੂਸ ਹੋ ਗਿਆ ਕਿ ਉਸਦੇ ਦਫ਼ਤਰ ਦੇ ਅਮਲੇ ਨੂੰ ਇਹ ਪਤਾ ਲੱਗ ਗਿਆ ਸੀ ਕਿ ਉਹਦੀ ਸ਼ਾਦੀ ਆਖਿਰਕਾਰ ਟੁੱਟ ਗਈ ਹੈ। ਹੁਣ ਬਿਮਲਾ ਸ਼ਰਮਾ ਜਦੋਂ ਵੀ ਚਿੱਠੀਆਂ ਲੈ ਕੇ ਆਉਂਦੀ ਜਾਂ ਡਿਕਟੇਸ਼ਨ ਲੈਣ ਲਈ ਕਮਰੇ ਵਿੱਚ ਦਾਖਲ ਹੁੰਦੀ ਤਾਂ ਵਧੇਰੇ ਹੁੰਗਾਰਾ ਭਰਦੀ। ਇੰਨੇ ਸਾਲਾਂ ਵਿੱਚ ਮੋਹਨ ਨੇ ਕਦੇ ਵੀ ਉਸ ਵੱਲ ਚੰਗੀ ਤਰ੍ਹਾਂ ਨਜ਼ਰ ਭਰ ਕੇ ਨਹੀਂ ਸੀ ਵੇਖਿਆ। ਉਹ ਛੜੀ ਸੀ, ਜਿਸ ਦਾ ਮਤਲਬ ਸੀ ਕਿ ਤਕਨੀਕੀ ਤੌਰ ਤੇ ਉਹ ਕਿਸੇ ਨਾਲ ਜੁੜੀ ਹੋਈ ਨਹੀਂ ਸੀ, ਪਰ ਵੇਖਣ ਭਾਲਣ ਵਿੱਚ ਉਹ ਬਹੁਤ ਚੰਗੀ ਨਹੀਂ ਸੀ। ਉਹਦਾ ਗੋਲ ਚਿਹਰਾ ਸੀ, ਭੂਰੇ ਵਾਲਾਂ ਦਾ ਜੂੜਾ ਕਰਕੇ ਰੱਖਦੀ ਸੀ, ਸਰੀਰ ਉਹਦਾ ਭਰਵਾਂ ਸੀ ਤੇ ਉਹਦੀਆਂ ਛਾਤੀਆਂ, ਪੇਟ, ਪੱਟ ਅਤੇ ਪਿੱਛਾ ਸਾਰੇ ਹੀ ਪਲੱਤਨ ਮਾਰੇ ਚਿੱਟੇ ਮਾਸ ਦਾ ਲੋਥੜਾ ਸਨ। ਹੁਣ ਉਹਨੇ ਵੇਖਿਆ ਕਿ ਜਦੋਂ ਉਹ ਕਮਰੇ ਤੋਂ ਬਾਹਰ ਜਾ ਰਹੀ ਸੀ ਤਾਂ ਉਸ ਦੇ ਪਿੱਛੇ ਵਿੱਚ ਇੱਕ ਹਲਕੀ ਜਿਹੀ ਗੁਲਾਈਦਾਰ ਹਰਕਤ ਸੀ। ਬਾਕੀ ਦਾ ਸਟਾਫ ਵੀ ਆਮ ਨਾਲੋਂ ਵੱਧ ਨਿਮਰ ਮਹਿਸੂਸ ਹੁੰਦਾ ਸੀ ਤੇ ਕੰਮ ਬਾਰੇ ਪਹਿਲਾਂ ਨਾਲੋਂ ਚਿੰਤਤ ਵੀ। ਉਹਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਨਜ਼ਰ ਅੰਦਾਜ਼ ਕਰੇ। ਉਹ ਦੇਰ ਤੱਕ ਕੰਮ ਕਰਦਾ ਬੈਠਾ ਰਹਿੰਦਾ ਤੇ ਸਭ ਤੋਂ ਅਖੀਰ ਵਿੱਚ ਹੀ ਦਫ਼ਤਰ ਤੋਂ ਜਾਂਦਾ। ਜਾਂਦੇ ਹੋਏ ਉਹ ਦਰਵਾਜ਼ੇ ਦੀਆਂ ਚਾਬੀਆਂ ਰਾਤ ਦੀ ਡਿਊਟੀ ਉੱਤੇ ਆਉਣ ਵਾਲੇ ਸੰਤਰੀ ਨੂੰ ਦੇ ਕੇ ਜਾਂਦਾ। ਇੱਕ ਦਿਨ ਦੀ ਗੱਲ ਹੈ ਕਿ ਦਫ਼ਤਰ ਤੋਂ ਸਿੱਧਾ ਘਰ ਜਾਣ ਦੀ ਥਾਂ ਉਹਨੇ ਸ਼ਹਿਰ ਦਾ ਚੱਕਰ ਮਾਰਨ ਦਾ ਫੈਸਲਾ ਕੀਤਾ। ਕਾਫੀ ਲੰਮੇ ਸਮੇਂ ਤੋਂ ਉਸਨੇ ਇੰਜ ਨਹੀਂ ਸੀ ਕੀਤਾ। ਉਹਨੇ ਡਰਾਈਵਰ ਨੂੰ ਸ਼ਾਮ ਦੀ ਛੁੱਟੀ ਦੇ ਦਿੱਤੀ ਤੇ ਖੁਦ ਕਾਰ ਚਲਾ ਕੇ ਇੰਡੀਆ ਗੇਟ ਗਿਆ। ਬਾਹਰ ਨਿਕਲ ਕੇ ਉਹ ਆਲੇ ਦੁਆਲੇ ਵੇਖਣ ਲੱਗਾ। ਪੂਰਬ ਵੱਲ ਦੇ ਪਾਸੇ ਪੁਰਾਣੇ ਕਿਲ੍ਹੇ ਦੀਆਂ ਕਾਲੀਆਂ ਭੂਰੀਆਂ ਕੰਧਾਂ ਵਿਖਾਈ ਦਿੰਦੀਆਂ ਸਨ। ਇਹ ਕਿਲ੍ਹਾ ਦੂਜੇ ਮੁਗਲ ਬਾਦਸ਼ਾਹ ਹਮਾਯੂੰ ਨੇ ਬਣਾਇਆ ਸੀ। ਦ੍ਰਿਸ਼ ਦੇ ਹੇਠਲੇ ਹਿੱਸੇ ਵਿੱਚ ਉਹ ਖੇਡ ਸਟੇਡੀਅਮ ਸੀ, ਜਿਹੜਾ ਵਾਇਸਰਾਏ ਦੀ ਨੀਮ ਪਾਗਲ ਪਤਨੀ ਲੇਡੀ ਬਰਿੰਗਟਨ ਨੇ ਆਪਣੇ ਨਾਮ ਉੱਤੇ ਬਣਵਾਇਆ ਸੀ। ਇਸ ਤੋਂ ਪਹਿਲਾਂ ਲੁਟੀਅਨਸ ਸ਼ਹਿਰ ਦੀ ਉਸਾਰੀ ਕਰ ਚੁੱਕਾ ਸੀ। ਇਮਾਰਤ ਸਾਜ਼ ਸਟੇਡੀਅਮ ਬਾਰੇ ਆਪਣੇ ਦੰਦ ਚਿੱਥਣ ਤੋਂ ਬਿਨਾਂ ਹੋਰ ਕੁਝ ਨਹੀਂ ਸੀ ਕਰ ਸਕਦਾ। ਇਸ ਸਟੇਡੀਅਮ ਨਾਲ ਵਾਇਸਰਾਏ ਦੇ ਮਹੱਲ ਤੋਂ ਜਾਂਦੀ ਹੋਈ ਉਸ ਸੜਕ ਦਾ ਅੱਧਾ ਦ੍ਰਿਸ਼ ਖਤਮ ਹੋ ਗਿਆ ਸੀ, ਜਿਸ ਦੇ ਰਸਤੇ ਵਿੱਚ ਜੰਗੀ ਸ਼ਹੀਦਾਂ ਦੀ ਯਾਦ ਵਿੱਚ ਇੱਕ ਦਰਵਾਜ਼ਾ ਉਸਾਰਿਆ ਗਿਆ ਸੀ ਅਤੇ ਜਿਸ ਦੇ ਸਿਰੇ ਉੱਤੇ ਇੱਕ ਇੱਟਾਂ ਦੀ ਛਤਰੀ ਬਣਾ ਕੇ ਬਾਦਸ਼ਾਹ ਜਾਰਜ ਪੰਜਵੇਂ ਦਾ ਬੁੱਤ ਲਾਇਆ ਹੋਇਆ ਸੀ। ਪੱਛਮ ਵੱਲ ਦੇ ਪਾਸੇ ਇਹ ਵਿਸ਼ਾਲ ਪੁਰਾਣਾ ਕਿਲ੍ਹਾ ਖੜ੍ਹਾ ਸੀ। ਆਜ਼ਾਦ ਭਾਰਤ ਦੇ ਹੁਕਮਰਾਨਾਂ ਨੇ ਬਰਤਾਨਵੀ ਮਹਾਰਾਜੇ ਦਾ ਬੁੱਤ ਚੁੱਕ ਦਿੱਤਾ ਸੀ। ਹੁਣ ਇਸ ਦੇ ਹੇਠਾਂ ਕੋਈ ਵੀ ਬੁੱਤ ਨਹੀਂ ਸੀ ਤੇ ਛਤਰੀ ਇਸ ਤੋਂ ਖੂਬਸੂਰਤ ਲੱਗਦੀ ਸੀ। ਮੋਹਨ ਨੂੰ ਚੇਤੇ ਆਇਆ ਕਿ ਕੁਝ ਸਿਆਸਤਦਾਨ ਚਾਹੁੰਦੇ ਸਨ ਕਿ ਇਹ ਛਤਰੀ ਵੀ ਹਟਾ ਦਿੱਤੀ ਜਾਵੇ। ਉਹਨਾਂ ਮੁਤਾਬਕ ਇਹ ਬਰਤਾਨਵੀ ਹਕੂਮਤ ਦੀ ਰਹਿੰਦ ਖੂੰਹਦੀ ਸੀ। ਉਹ ਲੁਟੇਰੇ ਸਨ। ਉਹ ਯਾਦਗਾਰੀ ਗੇਟ ਦਾ ਕੁਝ ਨਹੀਂ ਸੀ ਬਣਾ ਸਕੇ ਅਤੇ ਉਹਨਾਂ ਇਸ ਦਾ ਨਾਂ ਬਦਲ ਕੇ ਇੰਡੀਆ ਗੇਟ ਕਰ ਦਿੱਤਾ ਸੀ। ਹੁਣ ਇਸ ਦੇ ਹੇਠਾਂ ਇੱਕ ਸਦੀਵੀਂ ਜੋਤ ਜਗਦੀ ਰਹਿੰਦੀ ਸੀ। ਇਹ ਉਹਨਾਂ ਲੋਕਾਂ ਦੇ ਮਾਣ ਵਿੱਚ ਜਗਾਈ ਗਈ ਸੀ ਜਿਹੜੇ ਭਾਰਤ ਲਈ ਲੜਦੇ ਹੋਏ ਸ਼ਹੀਦ ਹੋਏ। ਬਾਕੀ ਦਾ ਸਾਰਾ ਕੁਝ ਉਵੇਂ ਸੀ ਜਿਵੇਂ ਲੁਟੀਅਨਸ ਨੇ ਡਿਜ਼ਾਈਨ ਕੀਤਾ ਸੀ। ਚੌੜੇ ਖੁੱਲ੍ਹੇ ਰਸਤੇ ਦੇ ਆਲੇ ਦੁਆਲੇ ਪਾਣੀ ਦੇ ਤਲਾਬ ਸਨ, ਜਿਸ ਦੇ ਕਿਨਾਰਿਆਂ ਤੇ ਫੁੱਲਾਂ ਦੀਆਂ ਕਿਆਰੀਆਂ ਬਣੀਆਂ ਹੋਈਆਂ ਸਨ। ਉਸ ਦੇ ਸਿਰੇ ਉੱਤੇ ਸਕੱਤਰੇਤ ਦੀਆਂ ਇਮਾਰਤਾਂ ਸਨ ਤੇ ਰਤਾ ਕੁ ਚੜ੍ਹਾਈ ਤੇ ਕਾਲੇ ਗੁੰਬਦ ਵਾਲਾ ਵਾਇਸਰਾਏ ਮਹੱਲ, ਜਿਸ ਨੂੰ ਹੁਣ ਰਾਸ਼ਟਰਪਤੀ ਭਵਨ ਕਿਹਾ ਜਾਂਦਾ ਸੀ। ਪੱਛਮ ਵਾਲੇ ਪਾਸੇ ਬੱਦਲ ਵਿਖਾਈ ਦੇ ਰਹੇ ਸਨ। ਡੁੱਬ ਰਿਹਾ ਸੂਰਜ ਇਹਨਾਂ ਬੱਦਲਾਂ ਰਾਹੀਂ ਝਾਕ ਰਿਹਾ ਸੀ, ਜਿਸ ਨਾਲ ਵਿਸ਼ਾਲ ਇਮਾਰਤਾਂ ਉੱਤੇ ਰੌਸ਼ਨੀ ਹੋ ਰਹੀ ਸੀ। ਇਹਨਾਂ ਇਮਾਰਤਾਂ, ਘਾਹ ਦੇ ਮੈਦਾਨਾਂ, ਪਾਣੀ ਦੇ ਤਲਾਬਾਂ ਤੇ ਫੁੱਲਦਾਰ ਦਰੱਖਤਾਂ ਉੱਤੇ ਹਲਕੀ ਪੀਲੀ ਰੌਸ਼ਨੀ ਫੈਲੀ ਹੋਈ ਸੀ।
ਮੋਹਨ ਨੇ ਆਪਣੇ ਆਪ ਨੂੰ ਕਿਹਾ ਕਿ ਇਹ ਸਵਰਗ ਦਾ ਨਜ਼ਾਰਾ ਹੈ। ਸਾਰੇ ਸੰਸਾਰ ਵਿੱਚੋਂ ਦਿੱਲੀ ਹੀ ਇੱਕੋ ਇੱਕ ਸ਼ਹਿਰ ਸੀ ਜਿਸ ਨਾਲ ਉਹ ਆਪਣੇ ਆਪ ਨੂੰ ਜੁੜਿਆ ਮਹਿਸੂਸ ਕਰਦਾ ਸੀ। ਅੱਜ ਵਰਗੇ ਕਿਸੇ ਖਾਸ ਦਿਨ ਤਾਂ ਉਹਨੂੰ ਇਹ ਗੱਲ ਵੀ ਭੁੱਲ ਸਕਦੀ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਕੋਈ ਔਰਤ ਨਹੀਂ ਹੈ। ਉਹਨੇ ਚਾਰ ਵੱਡੇ ਵੱਡੇ ਰੰਗਦਾਰ ਗੁਬਾਰੇ ਤੇ ਦੋ ਵੱਡੀਆਂ ਵਨੀਲਾ ਆਈਸਕ੍ਰੀਮਾਂ ਖਰੀਦੀਆਂ। ਆਈਸਕ੍ਰੀਮ ਵੇਚਣ ਵਾਲਿਆਂ ਦੀਆਂ ਰੇਹੜੀਆਂ ਉੱਤੇ ਹਰੀਆਂ ਤੇ ਚਿੱਟੇ ਰੰਗ ਦੀਆਂ ਰੌਸ਼ਨੀਆਂ ਲੱਗੀਆਂ ਹੋਈਆਂ ਸਨ। ਇਹ ਰੇਹੜੀਆਂ ਹਰ ਸ਼ਾਮ ਇੰਡੀਆ ਗੇਟ ਦੇ ਆਲੇ ਦੁਆਲੇ ਜਮ੍ਹਾਂ ਹੁੰਦੀਆਂ ਸਨ। ਜਦੋਂ ਬੱਚੇ ਉਹਦੇ ਨਾਲ ਰਿਹਾ ਕਰਦੇ ਸਨ, ਉਦੋਂ ਉਹਨਾਂ ਲਈ ਇਹ ਸਮਾਨ ਖਰੀਦਿਆ ਕਰਦਾ ਸੀ। ਜਦ ਬੱਚੇ ਹੀ ਉਸ ਕੋਲ ਨਹੀਂ ਸਨ ਤਾਂ ਗੁਬਾਰੇ ਅਤੇ ਆਈਸਕ੍ਰੀਮ ਖਰੀਦਣ ਦਾ ਕੀ ਲਾਭ? ਜਦੋਂ ਮੋਹਨ ਘਰ ਪਰਤਿਆ ਤਾਂ ਧੰਨੋ ਇੱਕ ਵਾਰ ਪੋਚੇ ਮਾਰ ਰਹੀ ਸੀ। ਦਿੱਲੀ ਵਿੱਚ ਇੰਨੀ ਧੂੜ ਉੱਡਦੀ ਹੈ ਕਿ ਹਰ ਰੋਜ਼ ਦੋ ਵਾਰੀ ਝਾੜੂ ਪੋਚਾ ਕਰਨਾ ਪੈਂਦਾ ਹੈ। ਧੰਨੋ ਦੇ ਬੱਚੇ ਸਦਾ ਵਾਂਗ ਹੀ ਬਾਗ ਵਿੱਚ ਖੇਡ ਰਹੇ ਸਨ ਤੇ ਉਡੀਕ ਕਰ ਰਹੇ ਸਨ ਕਿ ਉਹਨਾਂ ਦੀ ਮਾਂ ਕਦੋਂ ਕੰਮ ਮੁਕਾਵੇ। ਉਹਨਾਂ ਗੁਬਾਰੇ ਦੇਖ ਲਏ, ਪਰ ਉਹਨਾਂ ਨੂੰ ਪਤਾ ਸੀ ਕਿ ਇਹ ਉਹਨਾਂ ਲਈ ਨਹੀਂ ਹਨ। ਸਾਹਿਬ ਨੇ ਕਦੇ ਵੀ ਉਹਨਾਂ ਲਈ ਕੁਝ ਨਹੀਂ ਸੀ ਲਿਆਂਦਾ। ਮੋਹਨ ਨੇ ਇਹ ਗੁਬਾਰੇ ਤੇ ਆਈਸਕ੍ਰੀਮ ਧੰਨੋ ਨੂੰ ਦੇ ਦਿੱਤੇ। ਉਹਨੇ ਟੈਲੀਵਿਜ਼ਨ ਚਲਾਉਂਦੇ ਹੋਏ ਕਿਹਾ, ਇਹ ਤੇਰੇ ਬੱਚਿਆਂ ਲਈ ਹਨ। ਇੱਕ ਮਿੰਟ ਮਗਰੋਂ ਧੰਨੋ ਆਪਣੇ ਬੱਚਿਆਂ ਨੂੰ ਅੰਦਰ ਲੈ ਕੇ ਆਈ। ਉਹਨਾਂ ਵਿੱਚੋਂ ਹਰ ਇੱਕ ਨੇ ਗੁਬਾਰਾ ਫੜਿਆ ਹੋਇਆ ਸੀ। ਉਹ ਕਹਿਣ ਲੱਗੀ, ਸਾਹਿਬ ਦੇ ਪੈਰੀਂ ਹੱਥ ਲਾਓ, ਉਹਨਾਂ ਨੇ ਤੁਹਾਨੂੰ ਆਈਸਕ੍ਰੀਮ ਵੀ ਲਿਆ ਕੇ ਦਿੱਤੀ ਹੈ। ਬੱਚਿਆਂ ਨੇ ਪੈਰੀਂ ਹੱਥ ਲਾਏ ਤੇ ਬਾਹਰ ਭੱਜ ਗਏ। ਕੀ ਧੰਨੋ ਨੂੰ ਸੰਕੇਤ ਮਿਲ ਗਿਆ ਹੈ? ਉਹਨੂੰ ਇਸ ਦਾ ਜਵਾਬ ਅਗਲੀ ਸਵੇਰ ਮਿਲ ਗਿਆ। ਉਹ ਆਮ ਨਾਲੋਂ ਦੇਰ ਨਾਲ ਪੁੱਜੀ ਸੀ। ਰਸੋਈਆ ਸਮਾਨ ਖਰੀਦਣ ਲਈ ਬਾਜ਼ਾਰ ਜਾ ਚੁੱਕਾ ਸੀ ਤੇ ਬਹਿਰਾ ਨਹਾਉਣ ਲਈ ਆਪਣੇ ਕਮਰੇ ਵਿੱਚ ਚਲੇ ਗਿਆ ਸੀ। ਉਹਨੇ ਧੋਤੀ ਤੇ ਪ੍ਰੈਸ ਕੀਤੀ ਸਲਵਾਰ ਕਮੀਜ਼ ਪਾਈ ਹੋਈ ਸੀ ਤੇ ਅੱਖਾਂ ਵਿੱਚ ਕੱਜਲ ਚਮਕ ਰਿਹਾ ਸੀ। ਉਹਨੇ ਕੁਝ ਨਹੀਂ ਕਿਹਾ ਤੇ ਪੈਰਾਂ ਭਾਰ ਬੈਠ ਕੇ ਫਰਸ਼ ਉੱਤੇ ਪੋਚਾ ਮਾਰਨ ਲੱਗੀ। ਉਹਨੇ ਸਾਹਿਬ ਦੀਆਂ ਨਜ਼ਰਾਂ ਆਪਣੇ ਉੱਤੇ ਗੱਡੀਆਂ ਮਹਿਸੂਸ ਕੀਤੀਆਂ। ਦੋ ਵਾਰੀ ਉਹ ਵਾਪਸ ਪਰਤੀ ਤੇ ਉਹਨੇ ਵੇਖਿਆ ਕਿ ਮੋਹਨ ਉਸ ਦੇ ਪਿੱਛੇ ਵੱਲੋਂ ਉਸ ਵੱਲ ਵੇਖ ਰਿਹਾ ਸੀ। ਉਹ ਰਤਾ ਕੁ ਸ਼ਰਮਾਈ, ਆਪਣਾ ਮੂੰਹ ਮੋੜਿਆ ਤੇ ਆਪਣਾ ਕੰਮ ਕਰਦੀ ਰਹੀ। ਮੋਹਨ ਨੇ ਇਸ ਸਭ ਕਾਸੇ ਤੋਂ ਇਹ ਸਿੱਟਾ ਕੱਢਿਆ ਕਿ ਉਹਦਾ ਜਵਾਬ ਹਾਂ ਵਿੱਚ ਹੈ। ਉਹਨੇ ਫੈਸਲਾ ਕੀਤਾ ਕਿ ਉਹ ਕਾਹਲੀ ਨਹੀਂ ਕਰੇਗਾ। ਪਹਿਲਾਂ ਉਹ ਸੋਚੇਗਾ ਕਿ ਆਪਣੀ ਜਮਾਂਦਾਰਨੀ ਨੂੰ ਰਖੇਲ ਬਣਾਉਣ ਦੇ ਕੀ ਲਾਭ ਅਤੇ ਨੁਕਸਾਨ ਹੋ ਸਕਦੇ ਹਨ। ਆਪਣੇ ਬਰਾਬਰ ਦੀ ਕਿਸੇ ਔਰਤ ਨਾਲ ਸੰਬੰਧ ਬਣਾਉਣ ਨਾਲੋਂ ਇਸ ਸੰਬੰਧ ਵਿੱਚ ਰੌਲਾ ਗੌਲਾ ਘੱਟ ਹੋਏਗਾ, ਗੱਲਾਂ ਵੀ ਬਹੁਤ ਘੱਟ ਹੋਣਗੀਆਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਸਦੇ ਦੋ ਮਰਦ ਨੌਕਰਾਂ ਨੂੰ ਛੇਤੀ ਹੀ ਪਤਾ ਲੱਗ ਜਾਵੇਗਾ ਕਿ ਉਹਨਾਂ ਦੇ ਸਾਹਿਬ ਤੇ ਜਮਾਂਦਾਰਨੀ ਵਿਚਾਲੇ ਕੋਈ ਚੱਕਰ ਚੱਲ ਰਿਹਾ। ਉਹਨਾਂ ਲਈ ਉਹ ਇੱਕ ਅਛੂਤ ਔਰਤ ਸੀ। ਉਹ ਕਦੇ ਵੀ ਉਸ ਨੂੰ ਰਸੋਈ ਵਿੱਚ ਦਾਖਲ ਨਹੀਂ ਸਨ ਹੋਣ ਦਿੰਦੇ। ਉਹ ਉਹਨੂੰ ਛੂੰਹਦੇ ਵੀ ਨਹੀਂ ਸਨ ਤੇ ਜਦੋਂ ਉਹ ਬਚਿਆ ਖੁਚਿਆ ਖਾਣਾ ਲੈਣ ਆਉਂਦੀ ਸੀ ਤਾਂ ਉਹ ਦਾਲ, ਰੋਟੀ ਜਾਂ ਕੁਝ ਬਚਿਆ ਖੁਚਿਆ ਹੁੰਦਾ ਸੀ, ਉਸਦੇ ਭਾਂਡੇ ਵਿੱਚ ਦੂਰੋਂ ਹੀ ਸੁੱਟ ਦਿੰਦੇ ਸਨ। ਜੇ ਉਹਨਾਂ ਨੂੰ ਇਹ ਸ਼ੱਕ ਪੈਦਾ ਹੋਇਆ ਤਾਂ ਉਹ ਗੁਆਂਢੀ ਨੌਕਰਾਂ ਨੂੰ ਦੱਸਣਗੇ ਤੇ ਉਹ ਨੌਕਰ ਆਪਣੇ ਮਾਲਕਾਂ ਨੂੰ ਦੱਸ ਦੇਣਗੇ। ਇਹ ਆਸ ਨਹੀਂ ਸੀ ਕੀਤੀ ਜਾਂਦੀ ਕਿ ਧੰਨੋ ਇਹ ਗੱਲ ਆਪਣੇ ਪਤੀ ਨੂੰ ਦੱਸੇਗੀ। ਜੇ ਉਹਦੇ ਪਤੀ ਨੂੰ ਰਤਾ ਵੀ ਅਕਲ ਹੋਈ ਤਾਂ ਉਹ ਆਪਣੀ ਪਤਨੀ ਦੇ ਵਰਤੋਂ ਵਿਹਾਰ ਤੋਂ ਸ਼ੱਕ ਜ਼ਰੂਰ ਕਰਨ ਲੱਗੇਗਾ, ਪਰ ਹੋ ਸਕਦਾ ਕਿ ਉਹ ਜਿਹੜੇ ਵੱਧ ਪੈਸੇ ਕਮਾਏਗੀ ਉਸ ਨਾਲ ਉਸ ਦਾ ਪਤੀ ਆਪਣਾ ਮੂੰਹ ਬੰਦ ਰੱਖੇ। ਖਬਰੇ ਇਸ ਤਰ੍ਹਾਂ ਨਾ ਹੀ ਹੋਵੇ। ਪਰ ਇਹ ਸਾਰੀਆਂ ਗੱਲਾਂ ਇਸ ਗੱਲ ਦੇ ਸਾਹਮਣੇ ਨਿਗੂਣੀਆਂ ਸਨ ਕਿ ਉਹ ਜਦੋਂ ਜੀ ਚਾਹੇ ਸਹਿਵਾਸ ਕਰ ਸਕਿਆ ਕਰੇਗਾ।
ਧੰਨੋ ਥੋੜ੍ਹੀ ਜਿਹੀ ਹੋਰ ਰਕਮ ਤੋਂ ਬਿਨਾਂ ਬਹੁਤਾ ਕੁਝ ਨਹੀਂ ਚਾਹੇਗੀ, ਨਾ ਹੀ ਉਸ ਨਾਲ ਕੋਈ ਭਾਵੁਕ ਸਾਂਝ ਬਣਾਉਣ ਦੀ ਕੋਸ਼ਿਸ਼ ਕਰੇਗੀ। ਉਹਦੇ ਮਨ ਉੱਤੇ ਧੰਨੋ ਨਾਲ ਸਹਿਵਾਸ ਕਰਨ ਦੀ ਸੰਭਾਵਨਾ ਭਾਰੂ ਹੋਣ ਲੱਗੀ। ਦਫ਼ਤਰ ਤੇ ਘਰ ਵਿੱਚ ਉਹਦੀ ਸੂਰਤ ਮੋਹਨ ਦੀਆਂ ਅੱਖਾਂ ਸਾਹਮਣੇ ਘੁੰਮਦੀ ਰਹਿੰਦੀ। ਉਹ ਇਸ ਗੱਲ ਦੀ ਗਰੰਟੀ ਕਰਨਾ ਚਾਹੁੰਦਾ ਸੀ ਕਿ ਕਿਤੇ ਉਸ ਦੇ ਮੂੰਹੋਂ ਕੋਈ ਗੱਲ ਨਾ ਨਿਕਲ ਜਾਵੇ। ਅਗਲੀ ਸਵੇਰ ਉਸ ਧੰਨੋ ਨੂੰ ਪੁੱਛਿਆ ਕਿ ਉਸ ਦਾ ਪਤੀ ਕਿੰਨੇ ਵਜੇ ਕੰਮ ਤੇ ਜਾਂਦਾ ਹੈ। ਉਸ ਜਵਾਬ ਦਿੱਤਾ, ਉਹ ਵੱਡੇ ਤੜਕੇ ਨਿਕਲ ਜਾਂਦਾ ਸਾਹਿਬ, ਮੈਂ ਦੁਪਹਿਰ ਦੇ ਖਾਣੇ ਲਈ ਇੱਕ ਪਰਾਂਠਾ ਤੇ ਕੋਈ ਸਬਜ਼ੀ ਬੰਨ੍ਹ ਦਿੰਦੀ ਹਾਂ। ਸ਼ਾਮ ਨੂੰ ਉਹ ਦੇਰ ਨਾਲ ਪਰਤਦਾ ਹੈ। ਮਹੀਨੇ ਦੇ ਪਹਿਲੇ ਦਿਨਾਂ ਦੌਰਾਨ ਜਦੋਂ ਉਸ ਨੂੰ ਤਨਖਾਹ ਮਿਲੀ ਹੁੰਦੀ ਹੈ ਤਾਂ ਆਪਣੇ ਸਾਥੀਆਂ ਨਾਲ ਬੈਠ ਕੇ ਸ਼ਰਾਬ ਪੀਂਦਾ ਰਹਿੰਦਾ ਤੇ ਅੱਧੀ ਰਾਤ ਤੱਕ ਵੀ ਨਹੀਂ ਆਉਂਦਾ। ਅਤੇ ਤੇਰੇ ਬੱਚੇ, ਤੂੰ ਜਿੱਥੇ ਵੀ ਕੰਮ ਕਰਨ ਜਾਂਦੀ ਹੈ ਬੱਚਿਆਂ ਨੂੰ ਨਾਲ ਲੈ ਕੇ ਜਾਂਦੀ ਹੈ? ਨਹੀਂ ਸਾਹਿਬ, ਲੋੜ ਪਵੇ ਤਾਂ ਮੈਂ ਆਪਣੇ ਨਾਲ ਦੇ ਦੋ ਹੋਰ ਨੌਕਰਾਂ ਦੀਆਂ ਪਤਨੀਆਂ ਨੂੰ ਕਹਿ ਦਿੰਦੀ ਹਾਂ ਕਿ ਉਹਨਾਂ ਉੱਤੇ ਨਜ਼ਰ ਰੱਖਣ। ਜਦੋਂ ਮੈਂ ਘਰ ਹੁੰਦੀ ਹਾਂ ਨਾ, ਤਾਂ ਮੈਂ ਉਹਨਾਂ ਦੇ ਬੱਚਿਆਂ ਦੀ ਦੇਖਭਾਲ ਵੀ ਕਰਦੀ ਹਾਂ। ਧੰਨੋ ਸਮਝ ਗਈ ਕਿ ਸਾਹਿਬ ਦੇ ਮਨ ਵਿੱਚ ਕੀ ਹੈ। ਉਹਨੇ ਦਿਨ ਅਤੇ ਸਮੇਂ ਦਾ ਫੈਸਲਾ ਮੋਹਨ ਉੱਤੇ ਛੱਡਣ ਦਾ ਨਿਰਣਾ ਕਰ ਲਿਆ। ਉਹਨੂੰ ਬਹੁਤੀ ਉਡੀਕ ਨਹੀਂ ਕਰਨੀ ਪਈ। ਦੋ ਦਿਨ ਬਾਅਦ ਹੀ ਉਹਨੇ ਸੁਣਿਆ ਕਿ ਮੋਹਨ ਰਸੋਈਏ ਨੂੰ ਕਹਿ ਰਿਹਾ ਸੀ ਕਿ ਆਈ ਐਨ ਏ ਮਾਰਕੀਟ ਤੋਂ ਜਾ ਕੇ ਤਾਜ਼ਾ ਮੱਛੀ ਲੈ ਕੇ ਆਵੇ। ਉਹ ਕਹਿ ਰਿਹਾ ਸੀ, ਆਈ ਐਨ ਏ ਮਾਰਕੀਟ ਵਿੱਚ ਸਾਰਾ ਸਮਾਨ ਹੀ ਬਾਕੀ ਥਾਵਾਂ ਨਾਲੋਂ ਤਾਜ਼ਾ ਤੇ ਸਸਤਾ ਮਿਲਦਾ ਹੈ। ਮੱਛੀ, ਪ੍ਰਾਨ, ਕਿਰਕੜੇ, ਸਬਜ਼ੀਆਂ, ਫਲ, ਸਾਰਾ ਕੁਝ ਹੀ। ਜਿੰਨੇ ਵੀ ਲੋਕਾਂ ਨੂੰ ਮੈਂ ਜਾਣਦਾ, ਸਾਰੇ ਆਪਣਾ ਸਮਾਨ ਉੱਥੋਂ ਖਰੀਦਦੇ ਹਨ। ਆਈ ਐਨ ਏ ਮਾਰਕੀਟ ਤੱਕ ਜਾਣ ਲਈ ਮਹਾਰਾਣੀ ਬਾਗ ਤੋਂ ਸਾਈਕਲ ਉੱਤੇ ਇੱਕ ਘੰਟਾ ਲੱਗਦਾ ਸੀ। ਜਾਣ ਆਉਣ ਤੇ ਸਮਾਨ ਖਰੀਦਣ ਵਿੱਚ ਰਸੋਈਏ ਨੂੰ ਘੱਟੋ ਘੱਟ ਤਿੰਨ ਘੰਟੇ ਲੱਗ ਜਾਣਗੇ। ਫਿਰ ਸਾਹਿਬ ਨੇ ਕਾਗਜ਼ ਉੱਤੇ ਕੁਝ ਲਿਖਿਆ ਤੇ ਬਹਿਰੇ ਨੂੰ ਦੇ ਦਿੱਤਾ। ਉਹਦੇ ਸਿਗਾਰ ਮੁੱਕ ਗਏ ਸਨ। ਉਸ ਦਾ ਕਹਿਣਾ ਸੀ ਕਿ ਜਿਸ ਤਰ੍ਹਾਂ ਦੇ ਸਿਗਾਰ ਉਹ ਪੀਂਦਾ, ਉਹ ਕਨਾਟ ਪਲੇਸ ਦੇ ਐਮ ਆਰ ਸਟੋਰ ਤੋਂ ਹੀ ਮਿਲਦੇ ਹਨ। ਉਹਨੇ ਉਸ ਸਟੋਰ ਦਾ ਨਾਂ ਵੀ ਕਾਗਜ਼ ਉੱਤੇ ਲਿਖ ਦਿੱਤਾ। ਬਹਿਰੇ ਨੇ ਬੱਸ ਤੇ ਜਾਣਾ ਸੀ ਤੇ ਸਾਹਿਬ ਲਈ ਉੱਥੋਂ ਇੱਕ ਸਿਗਾਰ ਦਾ ਬਕਸਾ ਖਰੀਦ ਕੇ ਲਿਆਉਣਾ ਸੀ। ਉਹਨੇ ਬਹਿਰੇ ਨੂੰ ਸੌ ਸੌ ਦੇ ਕਈ ਨੋਟ ਦਿੱਤੇ ਤੇ ਕਿਹਾ, ਰਸੀਦ ਜ਼ਰੂਰ ਲੈ ਕੇ ਆਈਂ। ਬਹਿਰੇ ਨੇ ਵੀ ਦੋ ਕੁ ਘੰਟੇ ਦਾ ਸਮਾਂ ਬਾਹਰ ਰਹਿਣਾ ਸੀ। ਧੰਨੋ ਨੇ ਇੱਕ ਸਿਆਣਪ ਕੀਤੀ ਤੇ ਉਸੇ ਵੇਲੇ ਘਰੋਂ ਬਾਹਰ ਚਲੀ ਗਈ, ਜਦੋਂ ਦੋਨੋਂ ਨੌਕਰ ਘਰ ਵਿੱਚ ਮੌਜੂਦ ਸੀ। ਉਹ ਆਪਣੇ ਕਮਰੇ ਵਿੱਚ ਆ ਕੇ ਦੂਜੀ ਵਾਰ ਨਹਾਤੀ। ਇਸ ਵਾਰ ਉਹਨੇ ਖੂਬ ਸਾਬਣ ਮਲਿਆ ਤੇ ਆਪਣੇ ਸਰੀਰ ਨੂੰ ਮਲ-ਮਲ ਕੇ ਸਾਫ਼ ਕੀਤਾ। ਉਸਨੇ ਵੇਖਿਆ ਕਿ ਦੋਵੇਂ ਨੌਕਰ ਹੀ ਆਪੋ ਆਪਣੇ ਕੰਮੀਂ ਚਲੇ ਗਏ ਸਨ। ਇਸ ਤੋਂ ਬਾਅਦ ਉਹ ਵਾਪਸ ਚਲੀ ਆਈ। ਮੋਹਨ ਉਹਦੀ ਉਡੀਕ ਕਰ ਰਿਹਾ ਸੀ। ਜਦੋਂ ਪੌੜੀਆਂ ਚੜ੍ਹ ਕੇ ਆਈ ਤਾਂ ਮੋਹਨ ਆਪਣੀ ਕੁਰਸੀ ਤੋਂ ਉੱਠਿਆ, ਉਹਨੂੰ ਮੋਢਿਆਂ ਤੋਂ ਫੜ ਕੇ ਆਰਾਮ ਨਾਲ ਆਪਣੇ ਸੌਣ ਕਮਰੇ ਵਿੱਚ ਲੈ ਗਿਆ ਤੇ ਕਮਰੇ ਨੂੰ ਅੰਦਰੋਂ ਕੁੰਡੀ ਮਾਰ ਲਈ। ਜਦੋਂ ਹੀ ਮੋਹਨ ਕਿਸੇ ਨਵੀਂ ਔਰਤ ਦੇ ਸਰੀਰ ਨਾਲ ਸੰਭੋਗ ਕਰਦਾ ਸੀ ਤਾਂ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿਸੇ ਨਵੀਂ ਧਰਤੀ ਨੂੰ ਟੋਰਿਆ ਹੋਵੇ। ਸਰੀਰ ਦੇ ਪੱਖ ਤੋਂ ਸਾਰੀਆਂ ਔਰਤਾਂ ਇੱਕੋ ਜਿਹੀਆਂ ਹਨ, ਪਰ ਉਹਨਾਂ ਚੋਂ ਹਰੇਕ ਵੱਖ-ਵੱਖ ਪੱਖਾਂ ਤੋਂ ਖੂਬਸੂਰਤ ਢੰਗ ਨਾਲ ਵੱਖਰੀ ਹੁੰਦੀ ਹੈ। ਧੰਨੋ ਦੇ ਸਰੀਰ ਵਿੱਚੋਂ ਕੁਦਰਤੀ ਮਹਿਕ ਆ ਰਹੀ ਸੀ। ਇਸ ਦੇ ਮੁਕਾਬਲੇ ਉਸ ਦੀ ਪਤਨੀ ਦੇ ਸਰੀਰ ਵਿੱਚੋਂ ਫਰਾਂਸੀਸੀ ਸੈਂਟ ਦੀ ਮੁਸ਼ਕ ਆਇਆ ਕਰਦੀ ਸੀ। ਮੋਹਨ ਨੇ ਆਪਣੇ ਪਰਸ ਵਿੱਚੋਂ ਸੌ ਸੌ ਦੇ ਦੋ ਨੋਟ ਕੱਢੇ ਤੇ ਧੰਨੋ ਦੇ ਹੱਥ ਵਿੱਚ ਫੜਾ ਦਿੱਤੇ। ਇਹਨਾਂ ਨੋਟਾਂ ਨੂੰ ਕਮੀਜ਼ ਵਿੱਚ ਦੀ ਆਪਣੀਆਂ ਦੋਵੇਂ ਛਾਤੀਆਂ ਦੇ ਵਿਚਕਾਰ ਟੁੰਗਦੀ ਹੋਈ ਕਹਿਣ ਲੱਗੀ, ਇਹਦੀ ਕੋਈ ਲੋੜ ਨਹੀਂ, ਮੈਂ ਤਾਂ ਤੁਹਾਡੀ ਬਾਂਦੀ ਹਾਂ।
ਜਦੋਂ ਵੀ ਤੁਹਾਨੂੰ ਲੋੜ ਹੋਵੇ, ਤੁਹਾਡੀ ਦਾਸੀ ਤੁਹਾਡੀ ਸੇਵਾ ਵਿੱਚ ਹਾਜ਼ਰ ਰਹੇਗੀ। ਧੰਨੋ ਚੁੱਪ ਚਪੀਤੇ ਮਕਾਨ ਵਿੱਚੋਂ ਬਾਹਰ ਨਿਕਲ ਗਈ। ਮੋਹਨ ਨੇ ਉਸ ਦਿਨ ਦਾ ਆਪਣਾ ਪਹਿਲਾ ਸਿਗਾਰ ਜਲਾਇਆ ਤੇ ਮਹਿਸੂਸ ਕੀਤਾ ਕਿ ਸੰਸਾਰ ਬਾਰੇ ਉਸ ਦੀ ਰਾਏ ਬਿਲਕੁਲ ਸਹੀ ਸੀ। ਧੰਨੋ ਉਸ ਤਰ੍ਹਾਂ ਦੀ ਔਰਤ ਨਹੀਂ ਸੀ ਜਿਸ ਤਰ੍ਹਾਂ ਦੀ ਔਰਤ ਲਈ ਉਸਨੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਸਨ। ਪਰ ਵਾਸਨਾ ਵੀ ਤਾਂ ਪਿਆਰ ਦਾ ਹੀ ਇੱਕ ਅੰਗ ਹੈ, ਸ਼ਾਇਦ ਇਸ ਦਾ ਸਭ ਤੋਂ ਮਹੱਤਵਪੂਰਨ ਅੰਗ। ਜਦੋਂ ਮਾਨਸਿਕ ਅਤੇ ਭਾਵੁਕ ਸੰਗ ਸਾਥ ਹਾਸਲ ਨਾ ਹੋਵੇ, ਉਸ ਵੇਲੇ ਆਦਮੀ ਲਈ ਇਸ ਤਰ੍ਹਾਂ ਦਾ ਸਾਥ ਵੀ ਕਾਫੀ ਜ਼ਰੂਰੀ ਹੁੰਦਾ ਹੈ। ਧੰਨੋ ਨਾਲ ਉਸ ਦਾ ਮੰਗਲ ਹਫ਼ਤੇ ਵਿੱਚ ਦੋ ਵਾਰੀ ਹੋਣ ਲੱਗਾ। ਉਹ ਬੜੀ ਆਗਿਆਕਾਰ ਸੀ ਅਤੇ ਉਸ ਦੀਆਂ ਲੋੜਾਂ ਪੂਰੀਆਂ ਕਰਨ ਲਈ ਸਦਾ ਤਿਆਰ ਰਹਿੰਦੀ ਸੀ। ਉਹਨੇ ਇੱਕ ਚੰਗਾ ਸੌਦਾ ਕੀਤਾ ਸੀ ਤੇ ਧੰਨੋ ਆਪਣਾ ਰੋਲ ਅਦਾ ਕਰ ਰਹੀ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।